ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਿੱਧੂ ਫੈਮਿਲੀ ਬਲੌਗ ਵਿੱਚ ਸਵਾਗਤ ਹੈ। ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਜਿਹੜੇ ਤੇ ਨਵੇਂ ਵੀਵਰ ਆਉਣਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਅੱਗੇ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਲਓ ਜੀ, ਅੱਜ ਜਿਹੜਾ ਬਹੁਤ ਹੀ ਟ੍ਰੈਂਡ ਦੇ ਵਿੱਚ ਨੈਕ ਅੱਜ ਕੱਲ੍ਹ ਚੱਲਣ ਦਿਆ ਤੇ ਆਪਾਂ ਉਹਦਾ ਡਿਜ਼ਾਈਨ ਜਿਹੜੇ ਕੁਛ ਬਣਾਏ ਸੀ ਤੇ ਅੱਜ ਜਿਹੜਾ ਇੱਕ ਮੈਂ ਤੁਹਾਡੇ ਨਾਲ ਬਣਾਉਣ ਲੱਗੀ ਹਾਂ, ਸ਼ੇਅਰ ਕਰਨ ਲੱਗੀ ਹਾਂ। ਤੇ ਆਪਾਂ ਕਰਦੇ ਹਾਂ ਸਟਾਰਟ। ਇੱਧਰਲੀ ਇੱਧਰੋਂ ਆਪਾਂ ਲੈ ਲਾਂਗੇ ਤਿੰਨ ਇੰਚ, ਤਿੰਨ ਇੰਚ ਇੱਧਰੋਂ ਲੈ ਲਾਂਗੇ ਆਪਾਂ, ਠੀਕ ਹੈ। ਤਿੰਨ ਇੰਚ ਇੱਧਰੋਂ ਆਪਾਂ ਲੈ ਲਾਂਗੇ ਤੇ ਪੰਦਰਾਂ ਇੰਚ, ਠੀਕ ਹੈ। ਪੰਦਰਾਂ ਇੰਚ ਆਪਾਂ ਇੱਧਰੋਂ ਲੈ ਲਾਂਗੇ ਤੇ ਇੱਧਰੋਂ ਆਪਾਂ ਕੱਟਾਂਗੇ, ਲਾ ਲਾਂਗੇ ਪੰਦਰਾਂ ਇੰਚ ਦਾ ਜਿੱਥੇ ਨਿਸ਼ਾਨ ਲਾਇਆ ਵਾ। ਇੱਥੇ ਆਪਾਂ ਲਵਾਂਗੇ ਦੋ ਇੰਚ, ਠੀਕ ਹੈ, ਉੱਪਰੋਂ ਤਿੰਨ, ਇੱਥੋਂ ਲਵਾਂਗੇ ਆਪਾਂ ਦੋ ਇੰਚ, ਇਹਨੂੰ ਮਿਲਾ ਦਾਂਗੇ ਨਾਲ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਦਾਂਗੇ, ਠੀਕ ਹੈ। ਲਓ ਜੀ, ਨੈਕ ਦੇ ਆਪਾਂ ਲੈ ਨਿਸ਼ਾਨ ਲਾ ਤੇ ਹੁਣ ਇਹਦੀ ਆਪਾਂ ਕਰਾਂਗੇ ਕਟਿੰਗ। ਇਹਦੀ ਆਪਾਂ ਕਟਿੰਗ ਕਰ ਦਾਂਗੇ। ਲਓ ਜੀ, ਇਹਦੀ ਕਟਿੰਗ ਕਰਦੇ ਜਾਵਾਂਗੇ ਤੇ ਇਧਰੋਂ ਜਿਹੜਾ ਇਸ ਤਰ੍ਹਾਂ ਹੀ ਚੌਰਸ ਹੀ ਇਧਰੋਂ ਕਟਿੰਗ ਕਰ ਲਾਂਗੇ। ਚਲੋ ਜੀ, ਤੇ ਇਦਾਂ ਦੀ ਇਹਦੀ ਜਿਹੜੀ ਆ ਜਿਹੜੀ ਕਟਿੰਗ ਹੋ ਚੁੱਕੀ ਆ, ਠੀਕ ਆ। ਤੇ ਇੱਧਰ ਲਈਆਂ ਨੇ ਆਪਾਂ ਦੋ ਪੱਟੀਆਂ, ਠੀਕ ਹੈ, ਦੋ ਦੋ ਇੰਚ ਦੀਆਂ, ਤੇ ਜਿਹੜਾ ਟਿਕਣ ਆ ਉਹ ਲੈਣਾ ਆਪਾਂ ਇੱਕ ਇੰਚ ਦਾ, ਤੇ ਪੱਟੀ ਜਿਹੜੀ ਕੱਟੀ ਹੋਈ ਆ ਉਹ ਆਪਾਂ ਲਈ ਆ ਦੋ ਇੰਚ ਦੀ, ਠੀਕ ਆ। ਤੇ ਪੰਦਰਾਂ ਇੰਚ ਆਪਣਾ ਹੈਗੀ ਲੈਂਥ ਤੇ ਇਹਦੀ ਆਪਾਂ ਲਵਾਂਗੇ ਸੋਲਾਂ ਇੰਚ, ਠੀਕ ਹੈ। ਇੱਕ ਇੰਚ ਦਾ ਜਿਹੜਾ ਆਪਾਂ ਵੱਧ ਲਵਾਂਗੇ, ਠੀਕ ਹੈ। ਇਹਦੀ ਵੈਸੇ ਉੱਨੀ ਇੰਚ ਲੈਂਥ ਆ, ਉਹਨੇ ਆਪਾਂ ਕਟਿੰਗ ਕਰ ਦਾਂਗੇ, ਆਪਾਂ ਲਵਾਂਗੇ ਸੋਲਾਂ ਇੰਚ, ਠੀਕ ਹੈ। ਤੇ ਇਹਦੇ ਆਪਾਂ ਦੋ ਹਿੱਸੇ ਜਿਹੜੇ ਕਰ ਲਾਂਗੇ।
ਦੇਖੋ, ਇੰਨਾ ਕੁ ਵੱਧ ਰੱਖਣਾ ਆਪਾਂ, ਠੀਕ ਹੈ। ਦੋ ਇੰਚ ਦੀ ਆਪਾਂ ਪੱਟੀ ਲਈ ਆ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਇੱਕ ਇੱਕ ਪੱਟੀ ਨੂੰ ਕਰਕੇ ਸਿਲਾਈ ਲਾਉਣੇ ਪਹਿਲਾਂ। ਲਓ ਜੀ, ਆਪਾਂ ਪੱਟੀਆਂ ਜਿਹੜੀਆਂ ਬਣਾ ਕੇ ਕਰ ਲਈਆਂ ਰੈਡੀ, ਤੇ ਹੁਣ ਲਾਵਾਂਗੇ ਆਪਾਂ ਲੈਸ। ਤੇ ਲੈਸ ਆਪਾਂ ਲਾਉਣੀ ਆ ਇਧਰਲੀ ਸਾਈਡ ਤੇ, ਜਿਸ ਤਰ੍ਹਾਂ ਸੀਨ ਆ ਨਾ, ਤੇ ਇਦਾਂ ਉੱਪਰ ਇਹਦੇ ਸੀਨ ਦੇ ਲੈਸ ਲਾ ਦੇਣੀ ਆਪਾਂ। ਦੋਨੇ ਪੱਟੀਆਂ ਆਪਣੀਆਂ ਰੈਡੀ ਹੋ ਗਈਆਂ। ਇਸ ਤਰ੍ਹਾਂ ਹੀ ਆਪਾਂ ਦੋਵਾਂ ਜਿਹੜੀਆਂ ਲੈਸ ਲਾ ਕੇ ਜਿਹੜੀਆਂ ਰੈਡੀ ਕਰ ਲਾਂਗੇ।
ਲੰਡਨ ਮੈਂ ਬਈ ਆ।
ਨਾਲ ਹੀ ਆਪਾਂ ਇਹਦੇ ਵੀ ਲੈਸ ਇਦਾਂ ਹੀ ਲਾ ਦਾਂਗੇ। ਲਓ ਜੀ, ਆਪਾਂ ਜਿਹੜੀਆਂ ਪੱਟੀਆਂ ਵਾ ਉਹ ਲੈਸ ਲਾ ਕੇ ਕਰ ਲਈਆਂ ਰੈਡੀ, ਤੇ ਹੁਣ ਆਪਾਂ ਇਹਨਾਂ ਨੂੰ ਜੋੜਾਂਗੇ।
ਚੱਲ ਪਰ ਮੈਂ ਇੱਕ ਵਾਰੀ ਦੋ ਦੋ ਮਾਰੂੰਗਾ। ਹਜ਼ਾਰ, ਨਹੀਂ, ਚੌਥਾ ਹਜ਼ਾਰ ਇਹਦੇ ਵਿੱਚ ਪਾਉਣ ਗਿਆ।
ਤੇ ਦੂਸਰੀ ਪੱਟੀ ਵੀ ਆਪਾਂ ਜਿਹੜੀ ਇਧਰੋਂ ਇਦਾਂ ਹੀ ਜੋੜ ਦਾਂਗੇ।
ਮੈਂ ਡੈਡ
ਉਹਨੇ ਨਹੀਂ ਕੋ ਕਿਹਾ ਤੂੰ ਹੀ ਕਿ ਇੱਧਰ ਦੀ ਪੱਟੀ ਵੀ ਜਿਹੜੀ ਆਪਾਂ ਇਦਾਂ ਹੀ ਲਾ ਲਾਂਗੇ।
ਮੈਂ ਇੱਥੇ ਖਲੋਊਂਗਾ। ਚੱਲ ਆਖਰੀ ਵਾਰੀ ਮੈਂ ਇੱਥੇ ਖਲੋਣਾ। ਮੈਂ ਇੱਥੇ ਖਲੋਣਾ ਈ, ਵੀਹ ਵਾਰੀ ਏਦਾਂ। ਚੱਲ। ਉੱਨੀ ਵਾਰੀ ਮੈਂ ਇੱਥੇ ਪਾਉਣਾ, ਵੀਹ ਵਾਰੀ ਮੈਂ ਇੱਥੇ ਪਾਉਣਾ।
ਕਿਹੜੇ ਗਾਣੇ ਦੀ ਵੀਡੀਓ ਬਣਾਉਣੀ ਸੀ?
ਹੁਣ ਆਪਾਂ ਇਸ ਤਰ੍ਹਾਂ ਕਰਕੇ ਤੇ ਇੱਧਰ ਸਿਲਾਈ ਲਾ ਦਾਂਗੇ।
ਪਾਪਾ ਮੈਂ ਮਾਰਦਾ ਪਾ।
ਗਿਆ ਮੈਨੇ
ਉੱਨੀ ਵਾਰੀ ਮੈਂ
ਹੋ ਜਾ।
ਮੋਟਰਸਾਈਕਲ ਤੇ ਚੱਲ ਗਈ ਮੈਂ।
ਹੁਣ ਆਪਾਂ ਇੱਧਰਲੀ ਵੀ ਇਸ ਤਰ੍ਹਾਂ ਹੀ ਸਿਲਾਈ ਲਾ ਦਾਂਗੇ।
ਐਵੀ ਜੀ, ਐਵੀ, ਐਵੀ, ਐਵੀ ਤੂੰ ਆ, ਐਵੀ ਤੂੰ ਵੀ ਆ, ਐਵੀ ਤੂੰ ਵੀ ਆ।
ਚੱਲ ਨਾਰਾਇਣ ਵੀਰ ਦਾ ਨਾਂ ਵੀ ਪਾਇਆ ਤੇ ਤੇਰਾ ਕੀ ਪਾਈਏ? ਤੇ ਤੇਰਾ ਨਾਂ ਭੋਲਾ ਪਾ ਭੋਲਾ।
ਹਾਲੇ ਦੋ ਮਿੰਟ ਰੁਕ ਜਾ। ਜੇ ਆਪਾਂ ਥੱਲੇ ਕੱਪੜਾ ਲਾਉਣਾ ਹੁਣ ਤੇ ਇਹਦੇ ਉੱਤੇ ਆਪਾਂ ਨਾ ਲੈਸਾਂ ਦਾ ਤਿੰਨ ਲੈਸਾਂ ਦੇ ਲਾਈਨਾਂ ਲਾ ਦਾਂਗੇ।
ਅੱਡੂ ਪਾਈ ਇੱਕ ਰੱਜੀ ਕਮਾਂਡੋ ਰੱਜੀ।
ਆ
ਤੂੰ
ਰੱਜੀ ਕਮਾਂਡੋ।
ਮਿੱਠੂ।
ਰੱਜੀ ਕਮਾਂਡੋ।
ਮਿੱਠੂ।
ਮਮਨ ਜੀ। ਹੈਲੋ। ਓ ਨਹੀਂ।
ਚਲ।
ਹੈਵੀ ਓਏ ਹੈਵੀ ਹੈਵੀ।
ਮੈਂ ਨਹੀਂ ਹੋਣਾ। ਅੱਜ ਜੋ ਮਰਜ਼ੀ ਕਰ ਲਾ।
ਮੈਂ ਤਾਂ ਆਪਣਾ ਨਾਂ ਹੀ ਪਾਤਾ ਮਾਊ।
ਤੇਰਾ ਨਾਮ, ਮੇਰਾ ਨਾਮ ਨਿੱਕੂ ਆ।
ਮੈਂ ਤਾਂ
ਤੇਰਾ ਨਾਮ ਐਵੀ ਆ।
ਮਾਉਂਦਾ
ਐ ਵੀ ਐ ਵੀ ਟੱਟੀ ਖਾਣਾ।
ਮਾਉਂਦਾ ਕੀ ਖਾਣਾ?
ਨੂੰ ਤੋਂ ਆਂਦੇ ਆ।
ਜਾਇਆ ਹੀ ਨਾ ਕਰ ਤੂੰ।
ਤੂੰ ਵੀ ਨਾ ਜਾਇਆ ਕਰ ਫਿਰ।
ਲਓ ਜੀ, ਹੁਣ ਆਪਾਂ ਨੈਕ ਰੱਖਾਂਗੇ ਇੱਥੋਂ ਸੱਤ ਇੰਚ, ਇੱਧਰ ਵੀ ਲਾ ਲਾਂਗੇ ਨਿਸ਼ਾਨੀ, ਤੇ ਜਿਹੜੀ ਆਪਾਂ ਪੱਟੀ ਬਣਾਈ ਆ ਉਹ ਦੇ ਦਾਂਗੇ ਹੁਣ ਇਹਦੇ ਨੀਚੇ। ਠੀਕ ਆ, ਜਿਹੜਾ ਤੇ ਆਪਾਂ ਇੱਧਰ ਲੈਸ ਉੱਪਰ ਲਾਈ ਆ ਉਹ ਉੱਪਰਲੀ ਸਾਈਡ ਤੇ ਕਰ ਦਾਂਗੇ।
ਮਾਈ ਮੈਂ ਨਹੀਂ ਉਹਦੇ ਨਾਲ ਡਿੱਗਾ, ਮੇਰੇ ਟੁੱਟੀ ਨੇ ਸੁੱਟਿਆ ਮੈਨੂੰ। ਤੂੰ ਸੁੱਟਿਆ ਪੱਥਰ ਵੀ।
ਲਓ ਜੀ, ਇਦਾਂ ਦਾ ਨੈਕ ਜਿਹੜਾ ਬਣ ਕੇ ਆਪਣਾ ਹੋ ਗਿਆ ਰੈਡੀ। ਇੱਕ ਮੈਂ ਇਸ ਪਾਸੇ ਵਿਖਾ ਦਿੰਦੀ ਹਾਂ। ਇਦਾਂ ਦਾ ਨੈਕ ਬਣ ਕੇ ਹੋ ਗਿਆ ਆਪਣਾ ਰੈਡੀ। ਚਲੋ ਜੀ, ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਾ ਅੱਜ ਦਾ ਤੁਹਾਨੂੰ ਵਲੌਗ।